ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to Way to Success. ਅੱਜ ਅਸੀਂ ਗੱਲ ਕਰਾਂਗੇ ਇੱਕ ਮਸ਼ਹੂਰ ਐਪਿਕ ਪੋਇਮ ਪੈਰਾਡਾਈਸ ਲੋਸਟ ਬਾਰੇ, ਜੋ ਲਿਖੀ ਸੀ ਗ੍ਰੇਟ ਪੋਇਟ John Milton ਨੇ। ਇਸ ਵੀਡੀਓ ਵਿੱਚ ਅਸੀਂ ਕੁਝ ਕੀ ਫੈਕਟਸ, ਕਰੈਕਟਰਸ ਤੇ ਪੈਰਾਡਾਈਸ ਲੋਸਟ ਦੀ ਫੁੱਲ summary ਡਿਸਕਸ ਕਰਾਂਗੇ। ਇਹ ਪੋਇਮ Adam ਤੇ Eve ਦੀ ਕਹਾਣੀ ਹੈ, ਜਿੱਥੇ ਉਹਨਾਂ ਦੀ ਗਲਤੀ ਕਰਕੇ ਉਹ ਸਵਰਗ ਤੋਂ ਕੱਢ ਦਿੱਤੇ ਗਏ ਸੀ। ਚਲੋ ਸ਼ੁਰੂ ਕਰੀਏ ਇਸ ਪੋਇਮ ਦੀ ਸਿੰਪਲ ਤੇ ਇੰਟਰਸਟਿੰਗ summary ਨੂੰ। ਪੈਰਾਡਾਈਸ ਲੋਸਟ ਇੱਕ ਐਪਿਕ ਪੋਇਮ ਹੈ, ਜੋ ਪਬਲਿਸ਼ ਹੋਈ ਸੀ ਸੋਲਾਂ ਸੌ ਸਤਾਹਠ ਦੇ ਵਿੱਚ ਦਸ ਬੁੱਕਸ ਦੇ ਨਾਲ। ਸੋਲਾਂ ਸੌ ਚੁਹੱਤਰ ਦੇ ਵਿੱਚ ਸੈਕਿੰਡ ਐਡੀਸ਼ਨ ਆਇਆ, ਦੋ ਬੁੱਕਸ ਐਡ ਕੀਤੀਆਂ ਤੇ ਟੋਟਲ ਬਾਰਾਂ ਬੁੱਕਸ ਹੋ ਗਈਆਂ। ਪੈਰਾਡਾਈਸ ਰੀਗੇਨਡ, ਜੋ ਸੋਲਾਂ ਸੌ ਇਕਹੱਤਰ ਦੇ ਵਿੱਚ ਆਈ ਸੀ, ਉਸ ਨੂੰ ਪੈਰਾਡਾਈਸ ਲੋਸਟ ਦਾ ਸੀਕੁਅਲ ਮੰਨਿਆ ਜਾਂਦਾ ਹੈ। ਪੈਰਾਡਾਈਸ ਲੋਸਟ ਨੂੰ ਮਿਲਟਨ ਨੇ ਬਲੈਂਕ ਵਰਸ ਵਿੱਚ ਲਿਖਿਆ ਸੀ। ਹੁਣ ਬਲੈਂਕ ਵਰਸ ਕੀ ਹੁੰਦਾ? ਜਿਹਦੇ ਵਿੱਚ ਸਿਰਫ ਓਨਲੀ ਮੀਟਰ ਯੂਜ਼ ਕੀਤਾ ਜਾਂਦਾ ਹੈ, ਰਾਈਮ ਸਕੀਮ ਕੰਪਲਸਰੀ ਨਹੀਂ ਹੁੰਦੀ। ਪੈਰਾਡਾਈਸ ਲੋਸਟ ਲਿਖੀ ਸੀ ਮਿਲਟਨ ਨੇ ਗ੍ਰੈਂਡ ਸਟਾਈਲ ਵਿੱਚ। ਇਹਦੀ ਸ਼ਾਰਟੈਸਟ ਬੁੱਕ ਹੈ ਸੈਵਨਥ, ਜੋ ਕਿ ਛੇ ਸੌ ਚਾਲੀ ਲਾਈਨਸ ਦੇ ਨਾਲ ਹੈ, ਤੇ ਲੌਂਗੈਸਟ ਬੁੱਕ ਨਾਈਨਥ ਬੁੱਕ ਹੈ, ਜਿਹਦੇ ਵਿੱਚ ਕਿ ਇੱਕ ਹਜ਼ਾਰ ਇੱਕ ਸੌ ਉਨਾਨਵੇਂ ਲਾਈਨਸ ਨੇ। ਗੱਲ ਕਰਦੇ ਹਾਂ ਕਰੈਕਟਰਸ ਦੀ। ਸਭ ਤੋਂ ਪਹਿਲਾ ਕਰੈਕਟਰ ਹੈ Satan, ਜਿਹਨੂੰ ਅਸੀਂ ਲੂਸੀਫਰ ਕਹਿੰਦੇ ਹਾਂ। ਹੁਣ ਲੂਸੀਫਰ ਕੌਣ ਹੈ? ਇਹ ਇੱਕ ਆਰਕਐਂਜਲ ਹੈ। ਪਰਮਾਤਮਾ ਦੇ ਕੋਲ ਦੋ ਤਰ੍ਹਾਂ ਦੀਆਂ ਐਂਜਲ ਸੀ, ਇੱਕ ਆਰਡੀਨਰੀ, ਜਿਹਦੇ ਕੋਲ ਜ਼ਿਆਦਾ ਸ਼ਕਤੀਆਂ ਨਹੀਂ ਸੀ, ਤੇ ਇੱਕ ਆਰਕਐਂਜਲ, ਇਹਨਾਂ ਕੋਲ ਪਾਵਰਸ ਹੁੰਦੀਆਂ ਸੀ। ਲੂਸੀਫਰ ਵੀ ਉਹਨਾਂ ਵਿੱਚੋਂ ਇੱਕ ਸੀ। ਇਹਦੇ ਕੋਲ ਬਹੁਤ ਜ਼ਿਆਦਾ ਪਾਵਰ ਸੀ, ਪਰ ਲੂਸੀਫਰ ਨੂੰ ਆਪਣੀ ਤਾਕਤ ਤੇ ਘਮੰਡ ਹੋ ਗਿਆ ਤੇ ਪਰਮਾਤਮਾ ਤੋਂ ਆਪਣੇ ਆਪ ਨੂੰ ਇਹ ਘੱਟ ਨਹੀਂ ਸਮਝਦਾ ਸੀ। ਅਪ ਇਸਨੇ ਸੋਚਿਆ ਵੀ ਕਿਉਂ ਨਾ ਫਿਰ ਮੈਂ ਪਰਮਾਤਮਾ ਨਾਲ ਬਗਾਵਤ ਕਰਦਾ। ਇੱਥੋਂ ਦਾ ਤਾਂ ਪਤਾ ਨਹੀਂ ਮੈਨੂੰ ਵੀ ਮੈਂ ਰਾਜਾ ਬਣੂੰਗਾ ਜਾਂ ਨਹੀਂ ਹੈਵਨ ਦਾ, ਬਟ ਮੈਂ ਹੈਲ ਦਾ ਤਾਂ ਜ਼ਰੂਰ ਰਾਜਾ ਬਣ ਜਾਊਂਗਾ, ਕਿਉਂਕਿ ਮੈਨੂੰ ਸਜ਼ਾ ਦੇਣਗੇ ਗੋਡ, ਅਤੇ ਸਜ਼ਾ ਦੇਣਗੇ ਤਾਂ ਮੈਨੂੰ ਹੈਲ 'ਚ ਹੀ ਭੇਜਣਗੇ, ਤਾਂ ਮੈਂ ਉੱਥੇ ਜਾ ਕੇ ਹੈਲ ਦਾ ਰਾਜਾ ਤਾਂ ਬਣ ਜਾਊਂਗਾ। ਤਾਂ ਉਹਦੇ ਉਦੋਂ ਇਸਨੇ ਇੱਕ ਸਟੇਟਮੈਂਟ ਦਿੱਤੀ ਸੀ, ਜੋ ਕਿ ਆਪਾਂ ਅੱਗੇ ਜਾ ਕੇ ਜਦੋਂ ਮੈਂ ਤੁਹਾਨੂੰ summary ਦੱਸਾਂਗੀ, ਉਹਦੇ ਵਿੱਚ ਡਿਸਕਸ ਕਰਾਂਗੇ ਕਿ ਕਿਹੜੀ ਸਟੇਟਮੈਂਟ ਸੀ ਉਹ, ਅਤੇ ਐਗਜ਼ਾਮ ਦੇ ਵਿੱਚ ਕੁਐਸਚਨ ਵੀ ਪੁੱਛਿਆ ਜਾਂਦਾ ਕਿ ਇਹ ਸਟੇਟਮੈਂਟ ਹੈ ਜੋ ਇਹ ਕਿਸ ਦੁਆਰਾ ਦਿੱਤੀ ਗਈ ਹੈ। ਇਸਨੇ ਕੀ ਕੀਤਾ? ਗੋਡ ਦੀਆਂ ਕੁਝ ਐਂਜਲਸ ਤੇ ਆਰਕ ਐਂਜਲਸ ਨੂੰ ਆਪਣੇ ਨਾਲ ਮਿਲਾ ਕੇ ਗੋਡ ਦੀ ਆਰਮੀ ਦੇ ਨਾਲ ਵਾਰ ਕੀਤੀ, ਮਤਲਬ ਲੜਾਈ ਕੀਤੀ। ਗੋਡ ਦੀ ਆਰਮੀ ਨੇ ਲੂਸੀਫਰ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਤੇ ਇਹਨਾਂ ਨੂੰ ਹਰਾ ਕੇ ਹੈਲ ਦੇ ਵਿੱਚ ਫੇਂਕ ਦਿੱਤਾ। ਜਦੋਂ ਹੁਣ ਹੈਲ ਵਿੱਚ ਪਹੁੰਚ ਗਿਆ, ਤਾਂ ਅਸੀਂ ਲੂਸੀਫਰ ਨੂੰ Satan ਦੇ ਨਾਂ ਦੇ ਨਾਲ ਜਾਣਾਂਗੇ। ਨੈਕਸਟ ਕਰੈਕਟਰ ਗੋਡ ਦਾ ਫਾਦਰ। ਹੁਣ ਇਹ ਕੌਣ ਨੇ? ਜਿਨ੍ਹਾਂ ਨੇ ਸਵਰਗ, ਨਰਕ ਤੇ ਦੁਨੀਆ ਨੂੰ ਬਣਾਇਆ। ਇਹਨਾਂ ਨੇ ਸਭ ਦੀ ਰਚਨਾ ਕੀਤੀ ਹੈ ਤੇ ਇਹਨਾਂ ਨੂੰ ਸਭ ਚੀਜ਼ਾਂ ਬਾਰੇ ਪਤਾ ਹੈ, ਕੌਣ ਕਿਵੇਂ ਹੈ, ਕਿਵੇਂ ਨਹੀਂ, ਇਹਨਾਂ ਨੂੰ ਸਭ ਪਤਾ ਹੈ। ਇਹਨਾਂ ਨੂੰ ਸਭ ਪਤਾ ਚੱਲ ਜਾਂਦਾ ਹੈ। ਇਸੇ ਕਰਕੇ ਇਹਨਾਂ ਦਾ ਨਾਮ ਪੈਰਾਡਾਈਸ ਲੋਸਟ ਦੇ ਵਿੱਚ ਦਾ ਗੋਡ ਦਾ ਫਾਦਰ ਹੈ।
Next character, the son of God. ਹੁਣ ਇਹ ਕੌਣ ਨੇ? ਇਹ ਗੋਡ ਦੇ ਬੇਟੇ ਨੇ। ਜਦੋਂ ਇਸ ਕਹਾਣੀ ਦਾ ਅੰਤ ਮੀਨਸ ਐਂਡ ਆਊਗਾ, ਤਾਂ ਬਾਅਦ ਵਿੱਚ ਧਰਤੀ ਤੇ ਜਨਮ ਲੈਣਗੇ ਇਹ ਜੀਸਸ ਕ੍ਰਾਈਸਟ ਦੇ ਰੂਪ ਵਿੱਚ। ਇਨਸਾਨਾਂ ਦੇ ਜਿੰਨੇ ਵੀ ਪਾਪ ਨੇ, ਉਹ ਆਪਣੇ ਸਿਰ ਲੈ ਲੈਣਗੇ। ਤੇ ਇਹਨਾਂ ਦਾ ਰੋਲ ਇੱਕ ਹੋਰ ਹੈ, ਜਦੋਂ Adam ਤੇ ਈਵ ਫਰੂਟ ਆਫ ਨੌਲੇਜ ਖਾ ਲੈਂਦੇ ਨੇ, ਤਾਂ ਇਹੀ ਜਾਂਦੇ ਨੇ ਉਹਨਾਂ ਨੂੰ ਸਜ਼ਾ ਦੇਣ ਦੇ ਲਈ। Next character Adam. ਇਹ ਧਰਤੀ ਦਾ ਪਹਿਲਾ ਇਨਸਾਨ ਹੈ ਤੇ ਮੇਲ ਇਨਸਾਨ ਹੈ। ਜਦੋਂ ਪਰਮਾਤਮਾ ਨੇ ਗਾਰਡਨ ਆਫ ਈਡਨ ਨੂੰ ਬਣਾਇਆ ਸੀ, ਉਸ ਵਿੱਚ ਬਹੁਤ ਸਾਰੇ ਦਰਖਤ, ਪੌਦੇ, ਜੀਵ ਜੰਤੂ, ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਸੀ ਤੇ ਇੱਕ ਇਨਸਾਨ ਵੀ ਬਣਾਇਆ ਸੀ, Adam. Adam ਦੇ ਕੋਲ ਆਪਣਾ ਕੋਈ ਵੀ ਕੰਪੈਨੀਅਨ ਨਹੀਂ ਸੀਗਾ। Next character Eve. Eve ਧਰਤੀ ਦਾ ਦੂਸਰਾ ਇਨਸਾਨ ਹੈ ਤੇ ਪਹਿਲੀ ਫੀਮੇਲ। ਜਦੋਂ ਗਾਰਡਨ ਆਫ ਈਡਨ ਬਣਾਇਆ ਸੀ ਗੋਡ ਨੇ, ਉਦੋਂ Adam ਸਿਰਫ ਇਕੱਲਾ ਸੀਗਾ। Adam ਨੇ ਇੱਕ ਦਿਨ ਗੋਡ ਨੂੰ ਪ੍ਰੇ ਕੀਤੀ ਕਿ ਗੋਡ, ਤੁਸੀਂ ਇੱਥੇ ਦਾ ਇੱਥੇ ਜੋ ਵੀ ਹੈ ਉਹਦਾ ਸਭ ਦਾ ਇੱਕ ਨਾ ਇੱਕ ਸਾਥੀ ਬਣਾਇਆ ਹੈ ਨਾ, ਕਿੰਨੇ ਪੇੜ ਪੌਦੇ ਬਣਾਏ ਨੇ, ਬਟ ਤੁਸੀਂ ਮੇਰੇ ਲਈ ਮੇਰਾ ਕੋਈ ਸਾਥੀ ਨਹੀਂ ਬਣਾਇਆ। ਤਾਂ ਉਹ ਪ੍ਰੇ ਕਰਦਾ, ਤਾਂ ਫਿਰ ਕੀ ਕਰਦੇ ਨੇ ਗੋਡ? Adam ਦੀ ਰਿਬ ਤੋਂ Eve ਨੂੰ ਕ੍ਰੀਏਟ ਕਰਦੇ ਨੇ। Eve ਨੂੰ ਬਣਾਇਆ ਜਾਂਦਾ Adam ਦੀ ਰਿਬ ਤੋਂ। ਇਸ ਤਰ੍ਹਾਂ Eve ਵੀ ਗਾਰਡਨ ਆਫ ਈਡਨ ਦੇ ਵਿੱਚ ਆ ਜਾਂਦੀ ਹੈ। ਨੈਕਸਟ ਕਰੈਕਟਰ ਬੀਐਲਜੀਬਬ। ਇਹ ਕੌਣ ਹੈ ਹੁਣ? ਇਹ ਹੈ ਸੈਟਨਸ ਦਾ ਸੈਕਿੰਡ ਇਨ ਕਮਾਂਡ ਇਹਨੂੰ ਆਪਾਂ ਕਹਿ ਸਕਦੇ ਹਾਂ, ਠੀਕ ਹੈ, ਮਤਲਬ ਕਿ ਸਹਾਇਕ ਹੈ ਇਹ Satan ਦਾ। ਜਦੋਂ Satan ਤੇ ਇਹਦੇ ਸਾਰੇ ਸਾਥੀ ਨਰਕ ਵਿੱਚ ਡਿਸਕਸ ਕਰਦੇ ਨੇ ਕਿ ਆਪਾਂ ਗੋਡ ਤੋਂ ਬਦਲਾ ਲਈਏ, ਹਨਾ, ਉਹਨਾਂ ਨੇ ਆਪਾਂ ਨੂੰ ਨਰਕ 'ਚ ਭੇਜਿਆ ਇਸ ਚੀਜ਼ ਦਾ, ਤਾਂ ਆਪਾਂ ਉਹ ਸੋਚਦੇ ਨੇ ਵੀ ਇਸ ਚੀਜ਼ ਦਾ ਆਪਾਂ ਕਿਵੇਂ ਬਦਲਾ ਲਈਏ। ਤਾਂ ਇਹ ਸਾਰੀਆਂ ਸੁਜੈਸ਼ਨਸ ਹੁੰਦੀਆਂ ਨੇ ਜੋ ਉਹ ਬੀਐਲਜੀਬਬ ਦਿੰਦਾ Satan ਨੂੰ ਤੇ Satan ਮੰਨ ਵੀ ਲੈਂਦਾ। ਨੈਕਸਟ ਕਰੈਕਟਰ ਸਿਨ। ਇਹ ਕੌਣ ਹੈ? Satan ਦੀ ਬੇਟੀ। ਨੈਕਸਟ ਡੈਥ। ਹੁਣ ਇਹ ਕੌਣ ਹੈ? Satan and ਸਿਨ ਦਾ ਬੇਟਾ। ਹੁਣ ਤੁਸੀਂ ਸੋਚੋਗੇ ਕਿ ਸਿਨ ਤਾਂ ਬੇਟੀ ਸੀਗੀ ਤੇ ਹੁਣ ਇਹ ਡੈਥ Satan ਤੇ ਸਿਨ ਦਾ ਬੇਟਾ ਕਿਵੇਂ ਹੋਇਆ? ਤਾਂ Satan ਨੇ ਇੱਕ ਵਾਰ ਆਪਣੀ ਬੇਟੀ ਸਿਨ ਦੇ ਨਾਲ ਹੀ ਫਿਜ਼ੀਕਲ ਰਿਲੇਸ਼ਨ ਬਣਾ ਲਿਆ ਸੀਗਾ, ਜਿਸ ਤੋਂ ਇੱਕ ਬੇਟਾ ਹੁੰਦਾ ਤੇ ਉਹਦਾ ਨਾਂ ਹੁੰਦਾ ਡੈਥ। ਨੈਕਸਟ ਕਰੈਕਟਰ ਗੈਬਰੀਅਲ। ਇਹ ਗੋਡ ਦੇ ਕੋਲ ਇੱਕ ਆਰਕਐਂਜਲ ਹੈ ਜੋ ਹੈਵਨ ਤੋਂ ਲੈ ਕੇ ਗਾਰਡਨ ਆਫ ਈਡਨ ਤੱਕ ਦੀਆਂ ਪੌੜੀਆਂ ਯਾਨੀ ਕਿ ਸਟੇਅਰਸ ਦਾ ਪਹਿਰੇਦਾਰ ਹੈ। ਕਈ ਵਾਰ ਇਹ ਘੁੰਮਦਾ ਘੁੰਮਦਾ ਗਾਰਡਨ ਆਫ ਈਡਨ ਦੇ ਵਿੱਚ ਵੀ ਚਲਾ ਜਾਂਦਾ ਹੈ। ਨੈਕਸਟ ਕਰੈਕਟਰ ਰਾਫੇਲ। ਇਹ ਵੀ ਗੋਡ ਦਾ ਇੱਕ ਆਰਕਐਂਜਲ ਹੈ, ਲੇਕਿਨ ਇਸ ਨੂੰ ਗੋਡ ਦਾ ਇੱਕ ਮੈਸੰ ਲੇਕਿਨ ਗੋਡ ਇਸ ਨੂੰ ਇੱਕ ਮੈਸੇਂਜਰ ਦੇ ਰੂਪ ਦੇ ਵਿੱਚ ਯੂਜ਼ ਕਰਦੇ ਨੇ। ਜਦੋਂ Adam ਤੇ Eve ਨੂੰ ਕਰਪਟ ਕਰਨ ਗਾਰਡਨ ਆਫ ਈਡਨ 'ਚ Satan ਆਉਂਦਾ, ਸ਼ੈਤਾਨ ਆਉਂਦਾ, ਤਾਂ ਗੋਡ ਰਾਫੇਲ ਨੂੰ ਭੇਜਦੇ ਨੇ ਵੀ ਜਾ ਕੇ Adam ਤੇ Eve ਨੂੰ ਸਮਝਾ ਦੇ ਵੀ ਉਹ Satan ਦੀਆਂ ਗੱਲਾਂ ਦੇ ਵਿੱਚ ਨਾ ਆਵੇ ਤੇ ਫਰੂਟ ਆਫ ਨੌਲੇਜ ਨਾ ਉਹ ਖਾ ਲੈਣ।
ਨੈਕਸਟ ਕਰੈਕਟਰ ਯੂਰੀਅਲ। ਹੁਣ ਇਹ ਕੌਣ ਹੈ? ਜਦੋਂ ਗਾਰਡਨ ਆਫ ਈਡਨ ਹੈ, ਜੋ ਗਾਰਡਨ ਆਫ ਈਡਨ ਹੈ, ਉਸਦੇ ਗੇਟਸ ਦੇ ਉੱਤੇ ਇਹ ਪਹਿਰੇਦਾਰੀ ਕਰਦਾ। ਇਹ ਗਾਰਡ ਹੈ ਗਾਰਡਨ ਆਫ ਈਡਨ ਦੇ, ਮਤਲਬ ਜੋ ਐਂਟਰੀ ਗੇਟ ਹੈ ਉੱਥੇ ਇਹ ਗਾਰਡ ਦਾ ਕੰਮ ਕਰਦਾ, ਇਹ ਪਹਿਰੇਦਾਰੀ ਕਰਦਾ। ਬਟ ਇਹ ਥੋੜ੍ਹਾ ਜਿਹਾ ਸਿੱਧਾ ਜਿਹਾ। ਜਦੋਂ Satan ਪਹਿਲੀ ਵਾਰ ਗਾਰਡਨ ਆਫ ਈਡਨ ਦੇ ਵਿੱਚ ਆਉਂਦਾ, Satan ਜ਼ੂਰੀਅਲ ਨੂੰ ਮੂਰਖ ਬਣਾ ਲੈਂਦਾ ਬੜੀ ਆਸਾਨੀ ਦੇ ਨਾਲ, ਠੀਕ ਆ। ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਲੈਂਦਾ ਅਤੇ ਉਹਨੂੰ ਐਂਟਰੀ ਮਿਲ ਜਾਂਦੀ ਆ ਗਾਰਡਨ ਆਫ ਈਡਨ ਦੇ ਵਿੱਚ ਆਸਾਨੀ ਦੇ ਨਾਲ। ਨੈਕਸਟ ਕਰੈਕਟਰ ਐਬੀਡੇਲ। ਇੱਕ ਵਾਰ ਕੀ ਹੋਇਆ ਸੀ, ਜਦੋਂ Satan ਦੀ ਆਰਮੀ ਨਾਲ ਯੁੱਧ ਹੋਇਆ ਸੀ ਗੋਡ ਦੀ ਆਰਮੀ ਦਾ, ਉਸ ਦੇ ਵਿੱਚ ਇਹ ਬਾਗੀ ਸੀ, ਪਰ ਇਹ ਜਲਦੀ ਹੀ ਸਮਝ ਗਿਆ ਸੀ ਵੀ ਗੋਡ ਨਾਲ ਬਗਾਵਤ ਕਰਕੇ ਇਹ ਬਹੁਤ ਗਲਤ ਕਰ ਰਿਹਾ, ਤਾਂ ਇਹ ਵਾਪਸ ਗੋਡ ਕੋਲ ਆ ਜਾਂਦਾ। ਤਾਂ ਇਹ ਕਰੈਕਟਰ ਨੂੰ ਪਛਤਾਵੇ ਦੀ ਸਥਿਤੀ ਦੇ ਵਿੱਚ ਦਿਖਾਇਆ ਜਾਂਦਾ, ਜਿਵੇਂ ਆਪਾਂ ਕੋਈ ਗਲਤੀ ਕਰ ਦਿੰਦੇ ਹਾਂ ਅਤੇ ਬਾਅਦ 'ਚ ਆਪਾਂ ਨੂੰ ਕੁਛ ਪਛਤਾਵਾ ਹੁੰਦਾ, ਇਸ ਤਰ੍ਹਾਂ। ਨੈਕਸਟ ਕਰੈਕਟਰ ਮਾਈਕਲ। ਹੁਣ ਇਹ ਕੌਣ ਹੈ? ਇਹ ਜੋ ਸਾਰੇ ਦੇ ਸਾਰੇ ਆਰਕ ਐਂਜਲਸ ਨੇ, ਸਾਰੇ ਐਂਜਲਸ ਨੇ, ਉਹਨਾਂ ਦਾ ਚੀਫ ਹੈ। ਜਦੋਂ ਗੋਡ ਤੇ Satan ਦੀ ਆਰਮੀ ਦੀ ਵਾਰ ਹੋਈ ਸੀ, ਤਾਂ ਇਹ ਗੋਡ ਦੀ ਤਰਫ ਤੋਂ ਉਹਨਾਂ ਦੀ ਆਰਮੀ ਦਾ ਸੈਨਾਪਤੀ ਵੀ ਸੀ। ਇਹ ਬਹੁਤ ਸ਼ਕਤੀਸ਼ਾਲੀ ਹੈ ਅਤੇ ਇਹਦੇ ਹੱਥ ਦੇ ਵਿੱਚ, ਜੇ ਤੁਸੀਂ ਕਦੇ ਇਹਦੀ ਪਿਕਚਰ ਦੇਖੀ ਹੋਊਗੀ, ਤਾਂ ਇਹਦੇ ਹੱਥ ਦੇ ਵਿੱਚ ਇੱਕ ਸਾਈਡ ਤਲਵਾਰ ਹੁੰਦੀ ਹੈ ਅਤੇ ਦੂਜੇ ਪਾਸੇ ਢਾਲ ਹੁੰਦੀ ਹੈ। ਤਾਂ ਚਲੋ ਹੁਣ ਆਪਾਂ summary ਨੂੰ ਸਟਾਰਟ ਕਰਦੇ ਹਾਂ। ਇਹ ਸੀ ਆਪਣੇ ਅੱਜ ਦੇ ਸਾਰੇ Paradise Lost ਦੇ ਕਰੈਕਟਰ। John Milton ਨੇ Paradise Lost ਲਿਖਣ ਲਈ ਕੁਝ ਲਾਈਨਸ ਨੇ ਜੋ ਉਹ ਬਾਈਬਲ ਤੋਂ ਲਈਆਂ ਅਤੇ ਉਹਨਾਂ ਨੂੰ ਐਕਸਪੈਂਡ ਕਰਕੇ Paradise Lost ਲਿਖਿਆ। ਇਹ ਬਾਈਬਲ ਦੀਆਂ ਲਾਈਨਾਂ ਵਿੱਚ ਸਾਨੂੰ ਫਾਲ ਆਫ ਮੈਨ the story ਦੇਖਣ ਨੂੰ ਮਿਲਦੀ ਹੈ, ਜਿਸ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ Adam ਤੇ Eve ਨੂੰ ਕਿਵੇਂ ਗਾਰਡਨ ਆਫ ਈਡਨ ਤੋਂ ਕੱਢ ਕੇ ਅਰਥ ਤੇ ਫੇਂਕ ਦਿੱਤਾ ਸੀ। ਜਦੋਂ ਤੱਕ ਉਹ ਗਾਰਡਨ ਆਫ ਈਡਨ ਵਿੱਚ ਸੀ, ਉਦੋਂ ਤੱਕ ਤਾਂ ਉਹ ਅਮਰ ਸੀ। ਹੁਣ ਅਰਥ ਤੇ ਆ ਗਏ, ਹੁਣ ਡੈਥ ਵੀ ਇੱਕ ਦਿਨ ਮਿਲੂਗੀ। ਜਦੋਂ ਮਿਲਟਨ Paradise Lost ਲਿਖਣਾ ਮਤਲਬ ਕਿ ਸ਼ੁਰੂ ਕਰਦੇ ਨੇ, ਤਾਂ ਉਹ ਮਿਊਜ਼ਸ ਇਨਵੋਕ ਕਰਦੇ ਨੇ, ਮੀਨਸ ਸਵਰਗ ਦੀਆਂ ਦੇਵੀਆਂ ਤੋਂ ਮਦਦ ਮੰਗਦੇ ਨੇ ਕਿ ਮੈਂ ਬਾਈਬਲ ਦੀਆਂ ਕੁਝ ਲਾਈਨਸ ਨੂੰ ਐਕਸਪੈਂਡ ਕਰਨ ਲੱਗਾ, ਮੈਨੂੰ ਇਹ ਲਿਖਣ ਦੇ ਵਿੱਚ ਤੁਹਾਡਾ ਸਾਥ ਚਾਹੀਦਾ। ਕਹਾਣੀ ਦੀ ਸ਼ੁਰੂਆਤ ਦੇ ਵਿੱਚ ਲੂਸੀਫਰ ਨਾਂ ਦਾ ਇੱਕ ਆਰਕਐਂਜਲ ਹੈ, ਜੋ ਗੋਡ ਗੋਡ ਦਾ ਬਹੁਤ ਹੀ ਬਿਊਟੀਫੁਲ ਤੇ ਸ਼ਕਤੀਸ਼ਾਲੀ ਆਰਕਐਂਜਲ ਹੈ। ਬਟ ਸਮੇਂ ਦੇ ਨਾਲ ਇਹਦੀ ਸੋਚ ਬਦਲ ਜਾਂਦੀ ਹੈ। ਇਹ ਆਪਣੇ ਆਪ ਨੂੰ ਗੋਡ ਤੋਂ ਘੱਟ ਨਹੀਂ ਸਮਝਦਾ। ਇਹਦੀਆਂ ਸ਼ਕਤੀਆਂ ਵੀ ਗੋਡ ਦੇ ਇਕੁਅਲ ਹੀ ਹੁੰਦੀਆਂ ਨੇ। ਉਹ ਸੋਚਦਾ ਵੀ ਕਿਉਂ ਨਾ ਮੈਂ ਬਗਾਵਤ ਕਰਦਾ, ਇੱਥੋਂ ਦਾ ਤਾਂ ਨਹੀਂ, ਹੈੱਲ ਦਾ ਤਾਂ ਮੈਂ ਰਾਜਾ ਬਣ ਜਾਊਂਗਾ। ਇੱਥੇ ਉਹ ਸਟੇਟਮੈਂਟ ਦਿੰਦਾ ਜੋ ਕਿ ਸਾਨੂੰ ਕਈ ਵਾਰ ਐਗਜ਼ਾਮ ਦੇ ਵਿੱਚ ਵੀ ਪੁੱਛੀ ਜਾਂਦੀ ਹੈ। ਅਤੇ ਉਹ ਸਟੇਟਮੈਂਟ ਕੀ ਹੈ? Better to reign in hell than serve in hell. ਕਿ ਘੱਟੋ ਘੱਟ ਹੈੱਲ 'ਚ ਤਾਂ ਮੈਂ ਰਾਜਾ ਬਣੂੰਗਾ, ਇੱਥੋਂ ਦਾ ਮੈਂ ਇੱਥੇ ਤਾਂ ਮੈਨੂੰ ਕੀ ਰਹਿਣਾ ਪਊਗਾ, ਗੋਡ ਦਾ ਗੁਲਾਮ ਹੀ ਰਹਿਣਾ ਪਊਗਾ, ਗੋਡ ਨੂੰ ਸਰਵ ਕਰਨਾ ਪਊਗਾ ਹੈਵਨ ਦੇ ਵਿੱਚ। ਤਾਂ ਉਹ ਕੀ ਕਰਦਾ, ਗੋਡ ਦੀਆਂ ਕੁਝ ਆਰਕਐਂਜਲਸ ਨੂੰ, ਐਂਜਲਸ ਨੂੰ ਆਪਣੀ ਤਰਫ ਕਰ ਲੈਂਦਾ ਅਤੇ ਗੋਡ ਦੇ ਨਾਲ ਵਾਰ ਕਰਨ ਕਰਨ ਸ਼ੁਰੂ ਵਾਰ ਕਰਨੀ ਸ਼ੁਰੂ ਕਰ ਦਿੰਦਾ।
ਗੋਡ ਦੀ ਆਰਮੀ ਲੂਸੀਫਰ ਨੂੰ ਬਹੁਤ ਬੁਰੀ ਤਰ੍ਹਾਂ ਹਰਾ ਦਿੰਦੀ ਹੈ ਤੇ ਜੰਜੀਰ ਨਾਲ ਬੰਨ੍ਹ ਕੇ ਗੋਡ ਇਹ ਸਾਰਿਆਂ ਨੂੰ ਨਰਕ ਦੇ ਵਿੱਚ ਡੇਗ ਦਿੰਦੇ ਨੇ। ਜਦੋਂ ਲੂਸੀਫਰ ਨੂੰ ਨਰਕ ਦੇ ਵਿੱਚ ਫੇਂਕ ਦਿੱਤਾ ਜਾਂਦਾ ਤਾਂ ਹੁਣ ਲੂਸੀਫਰ ਨੂੰ ਅਸੀਂ Satan ਕਹਾਂਗੇ। ਜਦੋਂ ਤੱਕ ਉਹ ਹੈਵਨ 'ਚ ਸੀ, ਉਹ ਲੂਸੀਫਰ ਸੀ, ਹੁਣ ਉਹ ਨਰਕ 'ਚ ਆ ਗਿਆ ਤਾਂ ਉਹ Satan ਹੋ ਗਿਆ। ਇਸ ਤਰ੍ਹਾਂ ਇਹ Satan ਬਣ ਗਿਆ। ਹੁਣ ਇਹ ਸਾਰੇ ਨਰਕ ਵਿੱਚ ਇੱਕ ਜਗ੍ਹਾ ਬਣਾਉਂਦੇ ਨੇ ਜਿੱਥੇ ਇਹ ਸਾਰੇ ਮਿਲ ਕੇ ਗੋਡ ਨੂੰ ਹਰਾਉਣ ਦਾ ਪਲਾਨ ਬਣਾਉਂਦੇ ਨੇ। ਇਸ ਜਗ੍ਹਾ ਦਾ ਨਾਂ ਹੁੰਦਾ ਪੈਂਡੇਮੋਨੀਅਮ। ਠੀਕ ਹੈ, ਇੱਕ ਕਾਨਫਰੰਸ ਰੂਮ ਦੀ ਤਰ੍ਹਾਂ ਲਗਾ ਲਓ। ਇੱਥੇ ਬੈਠ ਕੇ ਸਾਰੇ ਮੀਟਿੰਗ ਕਰਦੇ ਨੇ ਕਿ ਗੋਡ ਨੂੰ ਕਿਵੇਂ ਹਰਾਇਆ ਜਾਵੇ। ਬੀਐਲਜੀਬਬ ਇੱਕ ਦਿਨ ਦੱਸਦਾ Satan ਨੂੰ ਕਿ ਗੋਡ ਨੇ ਕ੍ਰੀਏਸ਼ਨ ਕੀਤੀ ਹੈ, ਗੋਡ ਨੇ ਗਾਰਡਨ ਆਫ ਈਡਨ ਨੂੰ ਬਣਾਇਆ, ਜਿਸ ਵਿੱਚ ਉਸਨੇ ਪੌਦੇ, ਪੰਛੀ, ਦਰਖਤ, ਜੀਵ ਜੰਤੂ, ਮੇਨ ਇਨਸਾਨ ਨੂੰ ਬਣਾਇਆ। ਜੇਕਰ ਅਸੀਂ ਗੋਡ ਦੀ ਬਣਾਈ ਕ੍ਰੀਏਸ਼ਨ ਨੂੰ ਕਰਪਟ ਕਰ ਦਈਏ, ਉਹਨੂੰ ਵਿਗਾੜ ਦਈਏ, ਤਾਂ ਗੋਡ ਨੂੰ ਆਪਾਂ ਹਰਾ ਦਾਂਗੇ। ਤਾਂ Satan ਰਾਜੀ, Satan ਹੈ ਜਿਹੜਾ ਉਹ ਰਾਜੀ ਹੋ ਜਾਂਦਾ ਵੀ ਅਸੀਂ ਕ੍ਰੀਏਸ਼ਨ ਨੂੰ ਖਰਾਬ ਕਰਾਂਗੇ। Satan ਨਿਕਲ ਜਾਂਦਾ ਲੱਭਣ ਗਾਰਡਨ ਆਫ ਈਡਨ ਨੂੰ ਵੀ ਕਿੱਥੇ ਆ ਉਹ। ਤਾਂ ਜਦੋਂ ਉਹ ਬਾਹਰ ਜਾਂਦਾ ਹੈ ਨਾ, ਨਿਕਲਦਾ ਮਤਲਬ ਕਿ ਹੈਲ ਦੇ ਵਿੱਚੋਂ, ਤਾਂ ਉਹਨੂੰ ਦੋਨੋਂ ਆਪਣੇ ਬੱਚੇ ਮਿਲਦੇ ਆ ਗੇਟ ਦੇ ਉੱਤੇ, ਡੈਥ ਤੇ ਸਿਨ। ਤੇ ਉਹ ਦੋਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਲਈ ਇੱਕ ਪੁਲ ਬਣਾ ਦਿਓ ਤਾਂ ਕਿ ਮੈਂ ਨਰਕ ਤੋਂ ਧਰਤੀ ਤੱਕ ਆਸਾਨੀ ਨਾਲ ਆ ਜਾ ਸਕਾਂ। ਤਾਂ ਇਹ ਦੋਨੇ ਪੁਲ ਬਣਾਉਂਦੇ ਨੇ। ਦੂਸਰੀ ਸਾਈਡ ਗੋਡ ਨੂੰ ਵੀ ਪਤਾ ਲੱਗ ਜਾਂਦਾ ਵੀ Satan ਹੈ ਜਿਹੜਾ ਉਹ ਮੇਰੀ ਬਣਾਈ ਕ੍ਰੀਏਸ਼ਨ ਨੂੰ ਕਰਪਟ ਕਰਨ ਦੀ ਕੋਸ਼ਿਸ਼ ਕਰੂਗਾ, ਤੇ ਜੇ ਐਵੇਂ ਹੋਇਆ ਤਾਂ ਇਨਸਾਨ ਨੂੰ ਤੇ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਜ਼ਾ ਭੁਗਤਣੀ ਪਊਗੀ। ਇਸ ਤੋਂ ਬਾਅਦ ਮੇਰਾ ਬੇਟਾ ਸਨ ਆਫ ਗੋਡ ਧਰਤੀ ਤੇ ਜੀਸਸ ਕ੍ਰਾਈਸਟ ਦੇ ਰੂਪ ਵਿੱਚ ਜਨਮ ਲਵੇਗਾ ਤੇ ਇਨਸਾਨਾਂ ਦੇ ਸਾਰੇ ਪਾਪ ਆਪਣੇ ਉੱਪਰ ਲੈ ਲਵੇਗਾ। ਤੇ ਇਹ ਇਸ ਲਈ ਗੋਡ ਸੋਚਦੇ ਨੇ ਵੀ Satan ਨੂੰ ਕੁਝ ਵੀ ਕਰਕੇ ਰੋਕਣਾ ਪਊਗਾ। ਹੁਣ ਪੁਲ ਬਣਾਤਾ ਉਹਦੇ ਬੱਚਿਆਂ ਨੇ ਨਰਕ ਤੋਂ ਅਰਥ ਤੱਕ, ਠੀਕ ਹੈ। ਤਾਂ ਬਹੁਤ ਦਿਨਾਂ ਬਾਅਦ Satan ਨੂੰ ਗਾਰਡਨ ਆਫ ਈਡਨ ਮਿਲ ਹੀ ਜਾਂਦਾ, ਪਰ ਗਾਰਡਨ ਦੇ ਗੇਟਸ 'ਤੇ ਇੱਕ ਗਾਰਡ ਹੁੰਦਾ ਯੂਰੀਅਲ। ਫਿਰ Satan you ਯੂਰੀਅਲ ਨੂੰ ਮੂਰਖ ਬਣਾਉਂਦਾ, ਐਂਜਲਸ ਦਾ ਰੂਪ ਲੈ ਲੈਂਦਾ। ਉਹ ਯੂਰੀਅਲ ਨੂੰ ਕਹਿੰਦਾ ਵੀ ਗੋਡ ਦੀ ਬਣਾਈ ਕ੍ਰੀਏਸ਼ਨ ਨੂੰ ਮੈਂ ਦੇਖਣਾ ਚਾਹੁੰਦਾ, ਤੂੰ ਇੱਥੋਂ ਦਾ ਗਾਰਡ ਹੈ, ਮੈਂ ਤੇਰੇ ਹਥਿਆਰਾਂ ਨੂੰ ਵੀ ਦੇਖਣਾ ਚਾਹੁੰਦਾ। ਉਹਦੀ ਤਾਰੀਫ ਕਰਦਾ, ਮਤਲਬ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਿਆਉਂਦਾ ਤੇ ਯੂਰੀਅਲ ਨੂੰ ਅਲਾਓ ਕਰ ਦਿੰਦਾ ਉਹ ਗਾਰਡਨ ਵਿੱਚ ਜਾਣ ਦੇ ਲਈ। ਜਦੋਂ ਇਹ ਗਾਰਡਨ ਵਿੱਚ ਜਾਂਦਾ ਹੈ ਤਾਂ ਦੇਖ ਕੇ ਸਰਪ੍ਰਾਈਜ਼ ਹੋ ਜਾਂਦਾ, ਖੁਸ਼ ਤਾਂ ਓਬਵੀਅਸਲੀ ਨਹੀਂ ਹੋਊਗਾ, ਤਾਂ ਉਹ ਦੇਖ ਕੇ ਸਰਪ੍ਰਾਈਜ਼ ਹੋ ਜਾਂਦਾ ਵੀ ਗੋਡ ਨੇ ਕਿੰਨਾ ਵਧੀਆ ਇਹ ਬਣਾਇਆ। ਉੱਥੇ ਦਰਖਤ ਬਣਾਏ ਨੇ, ਪੌਦੇ ਬਣਾਏ ਨੇ, ਪੰਛੀ ਬਣਾਏ ਨੇ, ਉਹ ਸਾਰੀਆਂ ਚੀਜ਼ਾਂ ਦੇਖਦਾ। ਹੁਣ ਘੁੰਮਦੇ ਘੁੰਮਦੇ ਇਹਦੀ ਨਜ਼ਰ ਹੈ ਜਿਹੜੀ ਉਹ Adam ਤੇ Eve 'ਤੇ ਵੀ ਪੈ ਜਾਂਦੀ ਹੈ, ਜੋ ਆਪਸ ਵਿੱਚ ਗੱਲ ਕਰ ਰਹੇ ਨੇ। ਗਾਰਡਨ ਦੇ ਵਿੱਚ ਜਿੰਨੀਆਂ ਵੀ ਸਾਰੀਆਂ ਚੀਜ਼ਾਂ ਨੇ, ਇਹ ਸਾਰੀਆਂ ਆਪਣੇ ਆਪਣੇ ਲਈ ਨੇ, ਆਪਾਂ ਇਹਨਾਂ ਦਾ ਯੂਜ਼ ਕਰ ਸਕਦੇ ਹਾਂ, ਪਰ ਜਿਹੜਾ ਫਰੂਟ ਆਫ ਨੌਲੇਜ ਹੈ ਉਹ ਆਪਾਂ ਨਹੀਂ ਖਾ ਸਕਦੇ।
ਇਹ ਜਿਹੜਾ ਟਰੀ ਹੈ, ਫੋਰਬਿਡਨ ਟਰੀ, ਇਹਦੇ ਉੱਪਰ ਐਪਲਸ ਆਉਂਦੇ ਨੇ, ਜਿਸ ਨੂੰ ਫਰੂਟ ਆਫ ਨੌਲੇਜ ਕਹਿੰਦੇ ਨੇ। ਇਹ ਸਾਰੀਆਂ ਗੱਲਾਂ ਹੁਣ Satan ਸੁਣ ਲੈਂਦਾ ਉਹਨਾਂ ਦੀਆਂ, ਠੀਕ ਹੈ, ਅਤੇ ਉਹ ਸੋਚ ਲੈਂਦਾ ਉੱਥੇ ਵੀ ਹੁਣ ਇਹ ਜਿਹੜਾ ਫਲ ਹੈ, ਇਹ ਮੈਂ ਇਹਨਾਂ ਨੂੰ ਖਵਾ ਕੇ ਹੀ ਰਹੂੰਗਾ। ਫਿਰ ਗਾਰਡਨ ਆਫ ਈਡਨ ਵਿੱਚ ਘੁੰਮਦਾ ਘੁੰਮਦਾ ਗੈਬਰੀਅਲ ਵੀ ਉੱਥੇ ਆ ਜਾਂਦਾ। ਹੈਵਨ ਤੋਂ ਲੈ ਕੇ ਗਾਰਡਨ ਤੱਕ ਦੀਆਂ ਪੌੜੀਆਂ ਦੀ ਇਹ ਪਹਿਰੇਦਾਰੀ ਕਰਦਾ। ਉਸ ਦੀ ਨਿਗਾਹ Satan 'ਤੇ ਪੈ ਜਾਂਦੀ ਹੈ। ਪਹਿਲਾਂ ਤਾਂ Satan ਸੋਚਦਾ ਪਹਿਲਾਂ ਤਾਂ Satan ਸੋਚਦਾ ਵੀ ਮੈਂ ਗੈਬਰੀਅਲ ਦੇ ਨਾਲ ਲੜਾਈ ਕਰ ਲਾਂ, ਬਟ ਅਸਮਾਨ ਦੇ ਵਿੱਚ ਇੱਕ ਬਿਜਲੀ ਚਮਕਦੀ ਹੈ ਅਤੇ Satan ਨੂੰ ਪਤਾ ਲੱਗਦਾ ਵੀ ਇਹ ਬਿਜਲੀ ਦੀ ਚਮਕ ਮੈਨੂੰ ਦੱਸ ਰਹੀ ਹੈ ਵੀ ਜੇ ਗੈਬਰੀਅਲ ਦੇ ਨਾਲ ਵਾਰ ਕੀਤੀ ਤਾਂ ਗੋਡ ਇੱਥੇ ਪ੍ਰਗਟ ਹੋ ਜਾਣਗੇ, ਫਿਰ ਮੈਨੂੰ ਹਾਰ ਦਾ ਸਾਹਮਣਾ ਕਰਨਾ ਪਊਗਾ। ਫਿਰ Satan ਉੱਥੋਂ ਨਿਕਲ ਜਾਂਦਾ। ਫਿਰ ਗੋਡ ਨੂੰ ਬਹੁਤ ਚਿੰਤਾ ਹੁੰਦੀ ਹੈ ਸਾਰੀਆਂ ਚੀਜ਼ਾਂ ਦੀ, ਤਾਂ ਉਹ ਆਪਣੇ ਆਰਕਏਂਜਲਸ ਰਫੇਲ ਨੂੰ ਕਹਿੰਦੇ ਨੇ ਕਿ ਤੁਸੀਂ ਜਾਓ ਅਤੇ Adam ਨੂੰ ਸਮਝਾ ਦਿਓ ਕਿ Satan ਕਦੋਂ ਵੀ ਆ ਸਕਦਾ, ਉਹਦੀਆਂ ਗੱਲਾਂ ਵਿੱਚ ਆ ਕੇ ਤੁਸੀਂ ਫਰੋ ਫਰੂਟ ਆਫ ਨੌਲੇਜ ਨਾ ਖਾਇਓ, ਜੇ ਤੁਸੀਂ ਖਾ ਲਿਆ ਤਾਂ ਤੁਹਾਨੂੰ ਬਹੁਤ ਵੱਡੀ ਕੀਮਤ ਚੁਕਾਉਣੀ ਪਊਗੀ। ਫਿਰ ਰਫੇਲ ਗਾਰਡਨ ਵਿੱਚ Adam ਨੂੰ ਸਮਝਾਉਣ ਲਈ ਜਾਂਦਾ Satan ਵੀ Satan ਦੀਆਂ ਗੱਲਾਂ ਦੇ ਵਿੱਚ ਨਾ ਆ ਜਿਓ, ਫਰੂਟ ਆਫ ਨੌਲੇਜ ਨਾ ਖਾ ਜਿਓ, ਠੀਕ ਹੈ। ਤਾਂ ਕਿਉਂਕਿ ਹੁਣ Satan ਨੇ ਗੋਡ ਤੋਂ ਬਦਲਾ ਲੈਣਾ, ਤਾਂ ਉਹ ਸਾਰੀਆਂ ਗੱਲਾਂ Adam ਨੂੰ ਦੱਸਦਾ ਵੀ ਉਹ ਤੁਹਾਨੂੰ ਕਰਪਟ ਕਰਨ ਦੀ ਕੋਸ਼ਿਸ਼ ਕਰੂਗਾ। ਉਸ ਤੋਂ ਬਾਅਦ ਇਹ ਸਭ ਕੁਝ ਦੱਸ ਕੇ ਰਫੇਲ ਉੱਥੋਂ ਚਲਾ ਜਾਂਦਾ। Satan ਵੀ ਹੁਣ ਕੀ ਕਰਦਾ, ਜਿਹੜੇ ਗਾਰਡਨ ਦੇ ਵਿੱਚ ਜੀਵ ਜੰਤੂ ਹੁੰਦੇ ਨੇ ਉਹਨਾਂ 'ਤੇ ਨਜ਼ਰ ਰੱਖਦਾ ਵੀ Adam ਤੇ Eve ਦੇ ਕੋਲ ਕਿਹੜੇ ਕਿਹੜੇ ਜੀਵ ਜੰਤੂ ਨੇ ਜਿਹੜੇ ਜਾ ਸਕਦੇ ਨੇ। ਉਹ ਸੱਤ ਅੱਠ ਦਿਨ ਮਤਲਬ ਕਿ ਨੋਟ ਕਰਦਾ ਰਹਿੰਦਾ। ਫਿਰ ਸੱਤ ਅੱਠ ਦਿਨਾਂ ਬਾਅਦ ਉਹ ਫੇਰ ਆਉਂਦਾ ਗਾਰਡਨ ਦੇ ਵਿੱਚ ਅਤੇ ਫਿਰ ਉਹ Eve ਨੂੰ ਲੱਭਦਾ ਅਤੇ Eve ਨੂੰ ਆਪਣਾ ਸ਼ਿਕਾਰ ਬਣਾਉਂਦਾ। ਦਰੱਖਤ ਦੇ ਉੱਤੇ ਇੱਕ ਸਨੇਕ ਹੁੰਦਾ, ਉਹਦੇ ਸਰੀਰ ਦੇ ਵਿੱਚ ਉਹ ਆਪ ਵੜ ਜਾਂਦਾ। ਮਤਲਬ ਜਿਹੜੀ Satan ਦੀ ਸੋਲ ਹੈ, ਉਹ ਆਪਣੀ ਸੋਲ ਨੂੰ ਇੱਕ ਸਨੇਕ ਦੇ ਰੂਪ ਵਿੱਚ ਲੈ ਜਾਂਦਾ, ਮਤਲਬ ਸਨੇਕ ਦੇ ਸਰੀਰ ਦੇ ਵਿੱਚ ਉਹਦੀ ਸੋਲ ਨੂੰ ਸੋਲ ਹੈ ਜਿਹੜੀ ਉਹ ਵੜ ਜਾਂਦੀ ਹੈ, ਠੀਕ ਹੈ। ਤਾਂ ਉਹ ਸਨੇਕ ਹੈ ਜਿਹੜਾ ਉਹ ਦਰੱਖਤ 'ਤੇ ਚੜ੍ਹ ਜਾਂਦਾ, Eve ਦੇ ਕੋਲ ਪਹੁੰਚ ਜਾਂਦਾ, ਉਹਨੂੰ ਕਹਿੰਦਾ, Eve ਤੂੰ ਬਹੁਤ ਬਿਊਟੀਫੁਲ ਹੈ, ਅੱਜ ਤੋਂ ਪਹਿਲਾਂ ਮੈਂ ਕਦੇ ਤੇਰੇ ਵਰਗੀ ਲੜਕੀ ਹੀ ਨਹੀਂ ਦੇਖੀ। ਉਹ ਐਵੇਂ ਦੀਆਂ ਗੱਲਾਂ ਕਰਨ ਲੱਗਦਾ ਅਤੇ Eve ਦੇਖਦੀ ਹੈ ਵੀ ਉਹਦੇ ਆਸ-ਪਾਸ ਕੋਈ ਇਨਸਾਨ ਤਾਂ ਹੈ ਨਹੀਂ, ਇਹ ਆਵਾਜ਼ ਕਿੱਥੋਂ ਆ ਰਹੀ ਹੈ। ਉਹ ਦਰੱਖਤ 'ਤੇ ਇੱਕ ਸਨੇਕ ਦੇਖਦੀ ਹੈ ਅਤੇ ਇਹ ਦੇਖ ਕੇ ਉਹ ਸਰਪ੍ਰਾਈਜ਼ ਹੋ ਜਾਂਦੀ ਹੈ ਵੀ ਇਹ ਸਨੇਕ ਇਹ ਬੋਲ ਕਿਵੇਂ ਸਕਦਾ। ਤਾਂ ਸਨੇਕ ਉਹਨੂੰ ਕਹਿੰਦਾ, ਜੋ ਕੋਈ ਮੈਂ ਕੰਮ ਕਰਨਾ ਬਸ ਮੈਨੂੰ ਸਿਰਫ ਸੋਚਣ ਦਾ ਟਾਈਮ ਲੱਗਦਾ, ਕੰਮ ਮੈਂ ਮਿੰਟ 'ਚ ਹੀ ਸਿੱਖ ਜਾਂਦਾ। ਜਿਵੇਂ Eve ਮੈਂ ਤੇਰੇ ਨਾਲ ਹੈ ਨਾ ਗੱਲ ਕਰਨੀ ਸੀ ਤਾਂ ਮੈਨੂੰ ਇਨਸਾਨਾਂ ਦੀ ਬੋਲੀ ਆਉਣਾ ਬਹੁਤ ਜ਼ਰੂਰੀ ਸੀ। ਇਨਸਾਨਾਂ ਦੀ ਬੋਲੀ ਬੋਲਣ ਲਈ ਮੈਨੂੰ ਫਰੂਟ ਆਫ ਨੌਲੇਜ ਖਾ ਲਿਆ ਤਾਂ ਮੈਨੂੰ ਇਨਸਾਨਾਂ ਦੀ ਬੋਲੀ ਆ ਗਈ। ਜੇ ਤੂੰ ਇਸ ਦੁਨੀਆ ਦੀ ਸਭ ਤੋਂ ਖੂਬਸੂਰਤ ਹੈ ਨਾ ਮਤਲਬ ਕਿ ਦਿਖਣਾ ਚਾਹੁੰਦੀ ਹੈ ਤਾਂ ਤੂੰ ਫਰੂਟ ਆਫ ਨੌਲੇਜ ਖਾ ਲੈ। ਹੁਣ ਉਹ ਕੀ ਹੈ, ਇੱਕ ਕੁੜੀ ਹੈ, ਸਭ ਤੋਂ ਖੂਬਸੂਰਤ ਆ, ਉਹ ਦਿਖਣਾ ਚਾਹੁੰਦੀ ਹੈ।
ਤਾਂ Eve ਪਹਿਲਾਂ ਤਾਂ ਹੈਜ਼ੀਟੇਟ ਹੁੰਦੀ ਹੈ, ਬਟ ਫਿਰ Satan ਉਹਨੂੰ ਫੇਰ ਕਹਿੰਦਾ ਵੀ ਤੂੰ ਖਾ ਲੈ, ਕੋਈ ਗੱਲ ਨਹੀਂ, ਫਿਕਰ ਨਾ ਕਰ, ਗੋਡ ਵੀ ਇਹੀ ਚਾਹੁੰਦੇ ਨੇ, ਬਸ ਉਹ ਵੀ ਇਹੀ ਦੇਖਣਾ ਚਾਹੁੰਦੇ ਨੇ ਵੀ ਤੂੰ ਕਿੰਨੇ ਕੁ ਦਿਨ ਫਰੂਟ ਆਫ ਨੌਲੇਜ ਨੂੰ ਨਹੀਂ ਖਾਂਦੀ, ਮਤਲਬ ਜਾਂ ਨਹੀਂ ਖਾਂਦੇ। ਤਾਂ ਉਹ ਖਾ ਲੈਂਦੀ ਹੈ ਅਤੇ Adam ਨੂੰ ਜਾ ਕੇ ਦੱਸਦੀ ਹੈ ਵੀ ਮੈਂ ਫਰੂਟ ਆਫ ਨੌਲੇਜ ਖਾ ਲਿਆ। ਫਿਰ Adam ਨੂੰ Eve ਦੀ ਫਿਕਰ ਹੁੰਦੀ ਹੈ ਵੀ ਹੁਣ ਕੀ ਹੋਊਗਾ, ਹੁਣ ਗੋਡ ਤਾਂ ਇਹਨੂੰ ਸਜ਼ਾ ਦੇਣਗੇ ਅਤੇ ਉਹ ਇਹਨੂੰ ਇੱਥੋਂ ਮਤਲਬ ਕਿ ਭੇਜ ਦੇਣਗੇ, ਅਰਥ 'ਤੇ ਸੁੱਟ ਦੇਣਗੇ ਇਹਨੂੰ। ਤਾਂ Adam ਕੀ ਕਰਦਾ? Adam ਆਪ ਐਪਲ ਖਾ ਲੈਂਦਾ ਅਤੇ ਐਪਲ ਖਾ ਕੇ ਉਹਨੂੰ ਲਸਟ ਦੀ ਫੀਲਿੰਗ ਆਉਂਦੀ ਹੈ ਅਤੇ Eve ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਅਤੇ Satan ਹੈ ਜਿਹੜਾ ਫਿਰ ਉੱਥੋਂ ਵਾਪਸ ਚਲਾ ਜਾਂਦਾ ਨਰਕ ਦੇ ਵਿੱਚ। ਉਹ ਪੈਂਡੇਮੋਨੀਅਮ ਨਾਂ ਦੀ ਜਗ੍ਹਾ ਜਾ ਕੇ ਆਪਣੇ ਸਾਥੀਆਂ ਨੂੰ ਦੱਸਦਾ ਵੀ ਅਸੀਂ ਗੋਡ ਦੀ ਜਿਹੜੀ ਬਣਾਈ ਕ੍ਰੀਏਸ਼ਨ ਹੈ, ਉਹਨੂੰ ਕਰਪਟ ਕਰ ਦਿੱਤਾ। ਦੂਸਰੀ ਸਾਈਡ ਹੁਣ ਇਹ ਸਭ ਗੋਡ ਨੂੰ ਪਤਾ ਲੱਗ ਗਿਆ, Adam ਤੇ Eve ਨੇ ਵੀ ਫਰੂਟ ਆਫ ਨੌਲੇਜ ਹੈ ਜਿਹੜਾ ਉਹ ਖਾ ਲਿਆ। ਗੋਡ ਨੂੰ ਗੁੱਸਾ ਆ ਜਾਂਦਾ ਅਤੇ ਉਹ ਆਪਣੇ ਬੇਟੇ ਸਨ ਆਫ ਗੋਡ ਨੂੰ ਕਹਿੰਦੇ ਨੇ ਕਿ ਜਾਓ, Adam ਤੇ Eve ਨੂੰ ਜਾ ਕੇ ਸਜ਼ਾ ਦੇ ਕੇ ਆਓ, ਠੀਕ ਹੈ, ਅਤੇ ਸਜ਼ਾ ਉਹਨਾਂ ਨੂੰ ਵੀ ਦੇਣਾ ਜਿਨ੍ਹਾਂ ਨੇ ਉਹਨੂੰ ਫਲ ਖਾਣ ਦੇ ਲਈ ਉਕਸਾਇਆ। ਫਿਰ God of sun Garden of Eden ਦੇ ਵਿੱਚ ਆਉਂਦੇ ਨੇ। ਸਭ ਤੋਂ ਪਹਿਲਾਂ ਉਹ ਸਨੇਕ ਨੂੰ ਸਜ਼ਾ ਦਿੰਦੇ ਨੇ ਜਿਸ ਦਾ ਸਰੀਰ Satan ਨੇ ਯੂਜ਼ ਕੀਤਾ ਸੀ। ਸਜ਼ਾ ਕੀ ਹੁੰਦੀ ਹੈ ਕਿ ਤੂੰ ਅੱਜ ਤੋਂ ਬਾਅਦ ਕਦੇ ਵੀ ਸਿੱਧਾ ਨਹੀਂ ਚੱਲ ਸਕੇਗਾ। ਉਹ ਦਿਨ ਤੋਂ ਜਿਹੜਾ ਸੱਪ ਹੈ, ਸਨੇਕ ਹੈ, ਉਹ ਟੇਢਾ ਹੀ ਚੱਲਦਾ। ਦੂਸਰੀ ਸਜ਼ਾ ਉਹ Eve ਨੂੰ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਤੈਨੂੰ ਹੁਣ ਬੱਚੇ ਨੂੰ ਜਨਮ ਦੇਣਾ ਪਵੇਗਾ ਅਤੇ ਬੱਚੇ ਨੂੰ ਦੇ ਜਨਮ ਦੇਣ ਸਮੇਂ ਜੋ ਦੁੱਖ ਹੁੰਦਾ, ਜੋ ਦੁੱਖ ਦਾ ਅਹਿਸ ਜਿਹੜਾ ਦੁੱਖ ਹੈ ਉਹ ਅਸਹਿਣਯੋਗ ਹੁੰਦਾ ਅਤੇ ਉਹ ਤੈਨੂੰ ਸਹਿਣ ਕਰਨਾ ਪਵੇਗਾ। ਤੇਰੇ ਤੋਂ ਬਾਅਦ ਜੋ ਵੀ ਪੀੜ੍ਹੀਆਂ ਆਉਣਗੀਆਂ, ਉਹ ਇਹ ਦਰਦ ਨੂੰ ਸਹਿਣ ਕਰਦੀਆਂ ਰਹਿਣਗੀਆਂ। ਤੀਸਰੀ ਸਜ਼ਾ Adam ਦੀ, ਇਹਨੂੰ ਕਹਿੰਦੇ ਨੇ ਕਿ ਕਿ ਚਾਹੇ ਮੌਸਮ ਕਿਵੇਂ ਦਾ ਵੀ ਹੋਵੇ, ਸਰਦੀ ਹੋਵੇ, ਗਰਮੀ ਹੋਵੇ, ਤੈਨੂੰ ਤੇਰੀ ਫੈਮਿਲੀ ਲਈ ਖਾਣਾ ਲੱਭਣ ਬਾਹਰ ਜਾਣਾ ਹੀ ਪਊਗਾ, ਕੰਮ ਕਰਨ ਲਈ ਬਾਹਰ ਜਾਣਾ ਹੀ ਪਊਗਾ। ਤੇਰੇ ਵਾਸਤੇ ਕਦੇ ਵੀ ਰੈਸਟ ਵਾਲੇ ਦਿਨ ਨੇ ਜਿਹੜੇ ਉਹ ਨਹੀਂ ਆਉਣਗੇ। ਹੁਣ Satan ਦੀ ਵਾਰੀ। ਇਹ ਗਾਰਡਨ ਆਫ ਈਡ ਇਹ ਗਾਰਡਨ ਆਫ ਈਡਨ ਤੋਂ ਹੀ ਸਜ਼ਾ ਦਿੰਦੇ ਨੇ Satan ਅਤੇ ਉਹਦੇ ਸਾਰੇ ਸਾਥੀਆਂ ਨੂੰ ਕਿ ਤੁਸੀਂ ਸੱਪ ਦਾ ਸਹਾਰਾ ਲਿਆ ਸੀ, ਤਾਂ ਹੁਣ ਸਾਰੇ ਸੱਪ ਬਣ ਜਾਓਗੇ। ਤਾਂ ਉਹ ਸਾਰੇ ਸੱਪ ਬਣ ਜਾਂਦੇ ਨੇ। ਬਟ ਜਦੋਂ ਇਹ ਮਤਲਬ ਕਿ ਸ਼ਰਾਪ ਉਹਨਾਂ ਨੂੰ ਮਿਲਦਾ ਸੱਪ ਬਣਨ ਦਾ, ਬਟ ਉਦੋਂ ਸਿਨ ਅਤੇ ਡੈਥ ਇਹ ਦੋਨੇ ਉੱਥੇ ਨਹੀਂ ਹੁੰਦੇ, ਪੈਂਡੇਮੋਨੀਅਮ ਵਾਲੀ ਜਗ੍ਹਾ ਦੇ ਵਿੱਚ ਜਾਂ ਹੈਲ 'ਚ ਕਹਿ ਲਓ ਨਹੀਂ ਹੁੰਦੇ, ਇਹ ਬਾਹਰ ਹੁੰਦੇ ਨੇ। ਤਾਂ ਇਹ ਦੋਨੇ ਬਚ ਜਾਂਦੇ ਨੇ। ਫਿਰ ਗੋਡ ਦਾ ਫਾਦਰ ਕਹਿੰਦੇ ਨੇ ਕਿ ਹੁਣ Adam ਤੇ Eve ਨੂੰ ਅਰਥ 'ਤੇ ਫੇਂਕਣਾ ਹੈ ਅਤੇ ਉਹ ਆਪਣੇ ਐਂਜਲਸ ਨੂੰ ਕਹਿੰਦੇ ਨੇ ਕਿ ਜਾਓ, ਅਰਥ 'ਤੇ ਐਵੇਂ ਦਾ ਟੈਂਪਰੇਚਰ ਕਰ ਦਿਓ, ਜਦੋਂ ਸਰਦੀ ਹੋਵੇ ਤਾਂ ਬਹੁਤ ਸਰਦੀ ਪਵੇ ਅਤੇ ਗਰਮੀਆਂ ਵਿੱਚ ਬਹੁਤ ਗਰਮੀ ਪਵੇ, ਟੈਂਪਰੇਚਰ ਨੋਰਮਲ ਨਹੀਂ ਹੋਣਾ ਚਾਹੀਦਾ।
ਆਪਾਂ ਅਰਥ 'ਤੇ ਦੇਖਦੇ ਹੀ ਹਾਂ ਹੁਣ ਮੌਸਮ, ਹੁਣ ਗਰਮੀਆਂ ਦੇ ਵਿੱਚ ਕਿੰਨੀ ਗਰਮੀ ਹੁੰਦੀ ਆ, ਹੈ ਨਾ? ਤਾਂ ਉਹ ਇਸੇ ਸ਼ਰਾਪ ਦੀ ਵਜ੍ਹਾ ਦੇ ਕਰਕੇ ਹੁੰਦੀ ਹੈ, ਇਹ ਕਿਹਾ ਜਾਂਦਾ। ਦੂਸਰੀ ਸਾਈਡ Adam ਤੇ Eve ਆਪਸ ਵਿੱਚ ਲੜਨ ਲੱਗ ਜਾਂਦੇ ਨੇ ਵੀ ਇਹ ਤੇਰੀ ਵਜ੍ਹਾ ਕਰਕੇ ਹੋਇਆ, ਤੇਰੀ ਵਜ੍ਹਾ ਕਰਕੇ ਹੋਇਆ, ਤੇ ਐਂਡ 'ਤੇ Eve ਮੰਨ ਹੀ ਜਾਂਦੀ ਹੈ ਵੀ ਹਾਂ, ਮੈਂ ਫਰੂਟ ਨਾ ਖਾਂਦੀ ਤਾਂ ਸ਼ਾਇਦ ਐਵੇਂ ਨਾ ਹੁੰਦਾ। Eve ਸੁਸਾਈਡ ਕਰਨ ਜਾਂਦੀ ਹੈ ਤੇ Adam Eve ਨੂੰ ਰੋਕਦਾ ਕਿ ਗੋਡ ਸਾਨੂੰ ਸਜ਼ਾ ਦੇਣਗੇ, ਉਹ ਸਾਨੂੰ ਅਸੈਪਟ ਕਰਨੀ ਹੀ ਚਾਹੀਦੀ ਹੈ, ਆਪਾਂ ਗਲਤੀ ਕੀਤੀ ਹੈ ਤਾਂ ਆਪਾਂ ਗੋਡ ਤੋਂ ਜੇ ਮਾਫੀ ਮੰਗ ਲਈਏ ਤਾਂ ਕੀ ਪਤਾ ਆਪਾਂ ਨੂੰ ਗੋਡ ਮਾਫ ਹੀ ਕਰ ਦੇਣ, ਠੀਕ ਹੈ। ਤਾਂ ਇਹ ਗੋਡ ਤੋਂ ਮਾਫੀ ਵੀ ਮੰਗਦੇ ਨੇ, ਪਰ ਗੋਡ ਗੁੱਸੇ ਹੁੰਦੇ ਨੇ। ਇਹ ਆਪਣੇ ਆਰਕਐਂਜਲਸ ਮਾਈਕਲ ਨੂੰ ਕਹਿੰਦੇ ਨੇ ਕਿ ਜਾਓ, Adam ਤੇ Eve ਨੂੰ ਗਾਰਡਨ ਤੋਂ ਕੱਢ ਕੇ ਅਰਥ 'ਤੇ ਫੇਂਕ ਦਿਓ। ਮਾਈਕਲ ਉਹਨਾਂ ਕੋਲ ਜਾਂਦਾ, ਕਹਿੰਦਾ ਵੀ ਤੁਹਾਨੂੰ ਗਾਰਡਨ ਜਿਹੜਾ ਹੁਣ ਛੱਡਣਾ ਪਊਗਾ। ਉਹ ਦੁਖੀ ਹੁੰਦੇ ਨੇ। ਮਾਈਕਲ ਉਹਨਾਂ ਨੂੰ ਕਹਿੰਦਾ ਕਿ ਇੱਕ ਦ੍ਰਿਸ਼ ਤਾਂ ਤੁਸੀਂ ਦੇਖ ਲਓ ਅਰਥ ਦਾ ਵੀ ਕਿਵੇਂ ਦਾ। ਤਾਂ ਉਹ Eve ਨੂੰ ਕੀ ਕਰਦਾ, ਆਪਣੀਆਂ ਸ਼ਕਤੀਆਂ ਦੇ ਨਾਲ ਤਾਂ ਸੁਲਾ ਦਿੰਦਾ ਤੇ Adam ਨੂੰ ਦਿਖਾਉਂਦਾ, Adam ਨੂੰ ਪਹਾੜੀ ਦੇ ਉੱਤੇ ਲੈ ਜਾਂਦਾ ਬਿਲਕੁਲ ਪੀਕ 'ਤੇ, ਤੇ ਉਹ ਦਿਖਾਉਂਦਾ ਵੀ ਜਿਹੜੀ Eve ਹੈ ਤੇ ਬਾਕੀ ਔਰਤਾਂ ਕਿਵੇਂ ਬੱਚੇ ਦੇ ਜਨਮ ਦੇ ਟਾਈਮ ਦੁੱਖ ਸਹਿ ਸਹਿਣ ਕਰਦੀਆਂ ਨੇ, ਤੇ Adam ਹੈ ਜਿਹੜਾ, Adam ਤੇ ਬਾਕੀ ਸਾਰੇ ਮੇਲ ਉਹ ਖਾਣੇ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਭਟਕਦੇ ਰਹਿੰਦੇ ਨੇ। ਜਦੋਂ ਹੁਣ ਧਰਤੀ 'ਤੇ ਜਾਣਗੇ ਤਾਂ ਸਿਨ ਵੀ, ਸਿਨ ਯਾਨੀ ਕਿ ਪਾਪ ਵੀ ਮਿਲੂਗਾ। ਜਿਵੇਂ ਹੁਣ ਉਹ ਪਹਿਲਾਂ ਸਿਨ ਤੇ ਡੈਥ ਉਹ ਦੋਨੇ ਬਚ ਗਏ ਸੀਗੇ, ਉਹ ਸੱਪ ਨਹੀਂ ਬਣੇ ਸੀ, ਤਾਂ ਹੁਣ ਇਹ ਧਰਤੀ 'ਤੇ ਜਾਣਗੇ ਤਾਂ ਸਿਨ ਪਾਪ ਵੀ ਮਿਲੂਗਾ, ਹੈ ਨਾ? ਤਾਂ ਮਾਨਵ ਜਾਤੀ ਇੰਨੇ ਮਾਨਵ ਜਾਤੀ ਇੰਨੇ ਪਾਪ ਕਰੂਗੀ, ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਣਗੇ ਤੇ ਬਾਅਦ ਵਿੱਚ ਉਹਨਾਂ ਨੂੰ ਡੈਥ ਵੀ ਮਿਲੂਗੀ। ਇਹ ਸਾਰੀਆਂ ਚੀਜ਼ਾਂ ਹੁਣ ਤੱਕ ਚੱਲਦੀਆਂ। ਮਾਈਕਲ ਦੱਸਦਾ ਕਿ ਇੱਕ ਦਿਨ ਐਵੇਂ ਦੀ ਬਾੜ ਆਊਗੀ ਕਿ ਪੂਰੀ ਮਾਨਵ ਜਾਤੀ ਦਾ ਨਾਸ਼ ਹੋ ਜਾਵੇ, ਫਿਰ ਵੀ ਇੱਕ ਇਨਸਾਨ ਬਚੂਗਾ ਜਿਹਦਾ ਨਾਂ ਹੁੰਦਾ ਨੂਹ, N O A H, ਨੂਹ, ਠੀਕ ਹੈ। ਤੇ ਉਹ ਕੁਝ ਜੀਵ ਜੰਤੂਆਂ ਨੂੰ ਆਪਣੇ ਨਾਲ ਲੈ ਕੇ ਬੋਟ 'ਤੇ ਇੱਕ ਦੂਸਰੇ ਕੰਟੀਨੈਂਟ 'ਤੇ ਪਹੁੰਚ ਜਾਊਗਾ। ਉਸ ਤੋਂ ਬਾਅਦ ਮੇਰਾ ਬੇਟਾ ਜਿਹੜਾ ਸਨ ਆਫ ਗੋਡ ਧਰਤੀ 'ਤੇ ਜਨਮ ਲਊਗਾ ਜੀਸਸ ਕ੍ਰਾਈਸਟ ਦੇ ਰੂਪ ਦੇ ਵਿੱਚ, ਤੇ ਉਹ ਮਾਨਵ ਜਾਤੀ ਦੇ ਜਿੰਨੇ ਵੀ ਪਾਪ ਨੇ ਸਾਰੇ ਆਪਣੇ ਉੱਪਰ ਲੈ ਲਵੇਗਾ ਤੇ ਫਿਰ ਇੱਕ ਨਵੀਂ ਮਾਨਵ ਜਾਤੀ ਦਾ ਨਿਰਮਾਣ ਹੋਊਗਾ। ਇਹ ਸਭ ਦੱਸਣ ਤੋਂ ਬਾਅਦ ਮਾਈਕਲ Adam ਤੇ Eve ਨੂੰ ਅਰਥ 'ਤੇ ਫੇਕ ਦਿੰਦਾ। ਇਹ ਸੀ Paradise Lost, ਸਵਰਗ ਤੋਂ ਦੁਨੀਆ ਦਾ ਸਫ਼ਰ। ਵੀਡੀਓ ਚੰਗੀ ਲੱਗੀ ਹੋਵੇ ਤਾਂ Like, Share ਤੇ Subscribe ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ Way to Success ਦੇ ਨਾਲ।